भारत माता की जय। जय।
ਵੀਰ ਬਜਰੰਗੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੁਆਰਾ ਆਪਣਾ ਸ਼੍ਰੀ ਹਨੂਮਾਨਗੜ੍ਹੀ ਫਗਵਾੜਾ ਵਿਖੇ ਆਪਣਾ ਝੰਡਾ ਚੜ੍ਹਾਇਆ ਗਿਆ, ਜਿਸ ਦੀ ਰਸਮ ਸਾਡੇ ਸ਼੍ਰੀ ਹਨੂਮਾਨਗੜ੍ਹੀ ਫਗਵਾੜਾ ਦੇ ਚੇਅਰਮੈਨ ਸ਼੍ਰੀ ਬਲਦੇਵ ਰਾਜ ਸ਼ਰਮਾ ਜੀ ਦੇ ਦੁਆਰਾ ਕੀਤੀ ਗਈ। ਅਸੀਂ ਇਸ ਮੌਕੇ ਤੇ ਸਾਰੇ ਦੇਸ਼ ਨੂੰ, ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦੇ ਹਾਂ ਤੇ ਜਿੰਨੇ ਵੀ ਸ਼ਿਵ ਸੈਨਿਕ ਅੱਜ ਇਸ ਮੌਕੇ ਤੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ ਦੇਸ਼ ਵਾਸੀਆਂ ਦਾ ਧੰਨਵਾਦ ਕਰਦਾ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਜੈ! ਆ ਵੀਰ ਬਜਰੰਗੀ। ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਕ ਮੀਟਿੰਗ ਰੱਖੀ ਗਈ, ਜਿਸ ਦੀ ਅਧਿਅਕਸ਼ਤਾ ਰਮਨ ਸ਼ਰਮਾ ਜੀ ਤੇ ਸਾਡੇ ਰਕੇਸ਼ ਧੀਰ ਜੀ ਦੀ ਅਧਿਅਕਸ਼ਤਾ ਵਿੱਚ ਹੋਈ ਆ। ਇਹ ਅੱਜ 26 ਜਨਵਰੀ ਨੂੰ ਅਸੀਂ ਸਾਡਾ ਸੰਵਿਧਾਨ ਲਾਗੂ ਹੋਇਆ ਸੀਗਾ। ਅਸੀਂ ਇਸ ਮੌਕੇ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਇਸ ਮੌਕੇ ਤੇ ਅਸੀਂ ਸਾਡੇ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਕਹਿੰਦੇ ਹਨ, ਅਸੀਂ ਸੰਵਿਧਾਨ ਤਾਂ ਲਾਗੂ ਸਾਡਾ ਹੋ ਗਿਆ, ਪਰ ਅਸੀਂ ਕਈ ਲੋਕ ਜਿਹੜੇ ਆ ਆਪਸ ਵਿੱਚ ਆਮੀ ਵਿਤਕਰੇ ਪਾ ਕੇ ਬੈਠੇ ਆ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦੇ ਆ ਕਿ ਸ਼ਿਵ ਸੈਨਾ ਮਾਤਰ ਇੱਕ ਐਸੀ ਪਾਰਟੀ ਹੈ ਜਿਸ ਦੇ ਵਿੱਚ ਨਾ ਕੋਈ ਐਸਸੀ ਸੈੱਲ ਤੇ ਨਾ ਕੋਈ ਬੀਸੀ ਸੈੱਲ ਹੁੰਦਾ ਹੈ। ਇਸ ਵਿੱਚ ਜੋ ਵੀ ਆਂਦਾ ਹੈ, ਉਹ ਸ਼ਿਵ ਸੈਨਿਕ ਬਣ ਜਾਂਦਾ ਹੈ। ਅਸੀਂ ਇਸ ਮੌਕੇ ਤੇ ਲੋਕਾਂ ਨੂੰ, ਆਪਣੇ ਯੂਥ ਨੂੰ ਅਪੀਲ ਕਰਾਂਗੇ ਕਿ ਲੋਕਾਂ ਜਾਂ ਪੋਲੀਟੀਕਲ ਪਾਰਟੀਆਂ ਮਗਰ ਲੱਗ ਕੇ ਆਪਣਾ ਜਿਹੜਾ ਭਾਈਚਾਰਾ ਕਿਸੇ ਨੂੰ ਖਰਾਬ ਨਾ ਕਰੋ। ਜੋ ਵੀ ਆਪਣੇ ਆਂਢ ਗੁਆਂਢ ਜਿੰਨੇ ਵੀ ਹੈਗੇ ਆ, ਆਪਣੇ ਪ੍ਰੇਮ ਭਾਵਨਾ ਦੇ ਨਾਲ ਰਹੋ। ਅਸੀਂ ਇਸ ਮੌਕੇ ਤੇ ਫਿਰ ਯੂਥ ਨੂੰ ਅਪੀਲ ਕਰਾਂਗੇ ਕਿ ਨਸ਼ੇ ਨੂੰ ਛੱਡ ਕੇ ਸ਼ਿਵ ਸੈਨਾ ਨਾਲ ਜੁੜੋ, ਤਾਂ ਕਿ ਲੋਕਾਂ ਦੀਆਂ ਜੋ ਸਮੱਸਿਆ ਉਹਨਾਂ ਦਾ ਹੱਲ ਕੀਤਾ ਜਾਵੇ। ਜੈਕਾਰਾ ਵੀਰ ਬਜਰੰਗੀ। ਠੀਕ ਹੈ।
आज हनुमानगढ़ी मंदिर फगवाड़ा में शिवसेना बाला साहेब ठाकरे जी के निर्देशन में आदरणीय गुरदीप सैनी साहब, हमारे रमन शर्मा जी की अध्यक्षता में 2026 26 जनवरी गणतंत्र दिवस की भव्य आयोजन किया। बहुत ही सराहनीय कार्यक्रम, भारत माता को समर्पित। हमारे गुरदीप सैनी जी लोगों की सेवा कर रहे हैं, बहुत अच्छा कार्य कर रहे हैं। गणतंत्र दिवस की आप सभी को बहुत बहुत बधाई, बहुत बहुत शुभकामनाएं। भारत माता की जय।